ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਲੋਹਾਖੇੜਾ ਦੇ ਵਿੱਚ ਜੀ, ਤੇ ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਨੇ ਆ। ਤੇ ਔਰ ਆ ਜੀ ਬੋਰ, ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਰੇਤਾ ਮਾਰਦਾ ਜੀ ਬਹੁਤ ਜ਼ਿਆਦਾ। ਬਾਈਆਂ ਦੇ ਦੱਸਣ ਮੁਤਾਬਿਕ ਇਹਨਾਂ ਦੇ ਲਵੇ ਇੱਕ ਹੋਰ ਬੋਰ ਸੀਗਾ ਜੋ ਕਿ ਮਿੱਟੀ ਵਿੱਚ ਧੱਸ ਗਿਆ ਸੀਗਾ, ਤੇ ਜਿਸ ਕਾਰਨ ਉਦੋਂ ਦਾ, ਜਦੋਂ ਦਾ ਉਹ ਬੋਰ ਧੱਸਿਆ, ਉਦੋਂ ਦਾ ਹੀ ਰੇਤਾ ਮਾਰੀ ਜਾਂਦਾ ਬੋਰ ਇਹ। ਤੇ ਕੈਮਰਾ ਪਾ ਕੇ ਕਰਦੇ ਚੈੱਕ ਵੀ ਕੋਈ ਪ੍ਰੋਬਲਮ ਆ ਬੋਰ ਨੂੰ। ਆ ਸੇਬੇ।
ਲਾਈਟ ਚੱਲਦੀ, ਉਹਦੇ ਕਰਕੇ ਉਤਾਰੇ ਜਾਂਦੇ ਨੇ। ਆ ਤਾਰ ਪਾ ਰੱਖੀ ਥੱਲੇ।
ਤਾਰ ਵਿੱਚ ਟੂਟਾ ਬਣਾਇਆ।
ਕਦੋਂ ਕੱਢੀ ਦੀ ਮੋਟਰ ਇਹ? ਪਰਸੋਂ?
ਪਰਸੋਂ ਦੀ ਕੱਢੀ।
ਕੈਮਰਾ ਸਾਫ਼ ਨਹੀਂ ਕਰਨਾ ਮੂਹਰੋਂ।
ਸਾਫ ਆਈ ਕੈਮਰਾ।
ਇਹ ਚ ਖੜਕਾ ਜਿਹਾ ਸੁਣਦਾ ਯਾਰ ਬੋਰ ਚ ਕਈ ਵਾਰ।
ਪਾਣੀ ਰਲਦਾ ਤਾਂ ਹੁਣ ਦੇਖ ਲੈਂਦੇ, ਹੁਣ ਪਤਾ ਲੱਗੂ ਹੁਣ ਚੱਲਦੀ ਮੋਟਰ ਹੈ। ਬੱਟੇ ਨਾਲ ਹਟ ਗਿਆ ਦੀ ਰੇਤਾ, ਘਟ ਗਿਆ ਦੀ ਮਾੜਾ ਮੋਟਾ?
ਹਾਂ, ਊਂ ਫਰਕ ਪੈ ਗਿਆ ਬਾਈ, ਉਹ ਤਾਂ ਸਾਡੀ ਜਮੀ ਵਾਂਗੂ ਛੱਡ ਗਈ।
ਉਹ ਤਾਂ ਹਟ ਗਈ।
ਚੱਲ ਜਾਣ ਦੇ, ਜਾਣ ਦੇ, ਪਾਣੀ ਦੇ ਕੇ ਤੈਨੂੰ ਦੱਸ ਦਾਂਗੇ। ਪਾਣੀ ਫੁੱਲ ਹੈ।
ਹਾਂ, ਪਾਣੀ ਦਾ ਕੋਈ ਚੱਕਰ ਨਹੀਂ, ਪਾਣੀ ਦਾ ਵਾਧੂ।
ਹੌਲੀ, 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 ਹੌਲੀ। ਚੱਲ। ਹੌਲੀ, ਹੌਲੀ, ਹੌਲੀ।
ਮਾੜਾ ਤਾਂ ਚੱਕ ਛੱਡੀ। ਜਰਕੇ ਨੂੰ ਛੱਡ ਦੇ ਕਰ ਥੱਲੇ। ਮਾੜਾ ਤਾਂ ਚੱਕ ਸਾਡਾ ਇੱਕੋ ਲੱਗ ਤਾਂ। ਛੱਡ ਥੱਲੇ। ਬਸ ਠੀਕ ਹੈ। ਮੋਟਰ ਪਰਸੋਂ ਵੱਢੀ ਹੈ, ਪਾਣੀ ਤੱਕ ਨਹੀਂ ਹੋਇਆ। ਥੱਲੇ ਦਾ। ਸਾਲੇ ਚ ਪਾਈਪ ਪਾਇਆ ਹੋਇਆ ਬਈ ਇਹ ਚ?
ਪਤਾ ਨਹੀਂ ਭਰਾ। ਹਾਂ।
ਕੋਈ ਪਤਾ ਨਹੀਂ।
ਚੱਲ ਕੋਈ ਨਾ। ਹੌਲੀ ਚੱਲ ਮਾੜਾ ਜਿਹਾ। ਹੌਲੀ ਚੱਲ। ਬਸ ਇੱਥੇ ਕੇ ਜਾਣ ਦੇ ਤੂੰ।
ਕਰਕੇ।
ਮੋਟਰ ਬੰਦ ਕਰ ਦਿਆਂ? ਕਰ ਦੇ। ਚੱਲ ਚੱਲ।
ਹੌਲੀ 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 ਚੱਲ ਹੌਲੀ। ਕਿੰਨਾ ਹੋ ਗਿਆ ਓਏ?
340 ਹੋ ਗਈ।
ਚੱਲ ਚੱਲ ਚੱਲ।
350 ਜੀ।
450 ਲੱਗਿਆ, ਕਿੰਨਾ ਲੱਗਿਆ ਬਈ ਇਹ?
ਇਹ ਬਈ ਆਪਾਂ ਨੂੰ ਪਤਾ ਹੈਗਾ ਮੈਨੂੰ
360 ਜੀ।
ਇਹ 500 ਹੋਊ ਮੈਨੂੰ ਐ ਲੱਗਦਾ। ਉੱਪਰ ਕਰੀ ਮੜਾ ਜਾ, ਖੜਾ ਉਰੇ, ਹੌਲੀ ਕਰ ਥੱਲੇ ਜਮਾ, ਹੌਲੀ ਹੌਲੀ ਜਮਾ ਖੜਾ ਲੈ, ਥੱਲੇ ਕਰ ਹੌਲੀ ਹੌਲੀ ਚੱਲ, ਜਮਾ ਹੌਲੀ ਚੱਲ।
380 ਹੋ ਗਈ ਪੂਰਾ। 400 ਜੀ ਪੂਰਾ। 410।
ਰੋਕ। ਕਿੰਨਾ ਹੋ ਗਿਆ ਦੇਖ ਉਰੇ। ਤਾਰ ਦੇ ਕੇ ਮੜੀ ਤਾਰ ਦੇੜ ਲਾ ਹੋਰ ਬਈਆ ਦੋ ਦੇੜੀ ਮੜੀ ਤਾਰ।
470 ਹੋ ਗਈ ਪੂਰਾ।
ਬਸ ਉਰੇ ਤਾਂ ਕਰ, ਉੱਪਰ ਕਰ।
ਬਸ ਬਹੁਤ ਹੀ। ਉੱਪਰ ਕਰੀ ਮਾੜਾ ਕੈਮਰਾ। ਬਸ ਖੜਾ ਲਾ ਉਰੇ। ਹੋਰ ਕਰ ਉੱਪਰ। ਹੋਰ ਕਰ ਉੱਪਰ। ਕਿੰਨਾ ਹੋ ਗਿਆ? ਥੱਲੇ ਕਰ, ਥੱਲੇ ਕਰ। ਕਿੰਨਾ ਹੋ ਗਿਆ? ਰੋਕਾ।
477 ਜੀ।
477 ਪਿਆ ਸੀ ਆਪਣੇ ਪੱਕਾ ਇਹਦੇ ਵਿੱਚ। ਖੜ ਜਾ, ਖੜ ਜਾ, ਖੜ ਜਾ, ਕੁਛ ਨਾ ਕਰ, ਹਲਿਆ ਨਾ, ਤਾਂ ਚੱਕਾਂ।
ਲੈ ਨਹੀਂ ਜੀ।
ਇੱਕ ਮਿੰਟ ਖੜਾ ਕੇ ਰੱਖਾਂ। ਥੱਲੇ ਛੱਡ ਜਮਾ, ਹੌਲੀ ਹੌਲੀ ਚੱਲੀ, ਸੱਲ ਚ ਆ ਹੁਣ। ਹੌਲੀ ਚੱਲੀ। 500 ਵਾਲੀ ਹੈ।
500 ਰੇਤਾ ਵੀ।
ਅੱਛਾ, ਇਹ ਤੇ ਯਾਰ।
ਚੱਲ, 477 ਪਿਆ ਹੋਇਆ ਹੈ। ਉਹ ਵੀ 500 ਵਾਲਾ ਸੀਗਾ। ਉੱਪਰ ਕਰ, ਉੱਪਰ, ਉੱਪਰ, ਉੱਪਰ। ਕਿੰਨਾ ਹੋ ਗਿਆ?
480 ਜੀ।
ਇਹ ਥੱਲੇ ਹਲਦੀ ਆ ਮਿੱਟੀ ਤੋਂ।
ਹੋਰ ਕੈਮਰਾ ਆਂਦਾ ਬਹੁਤ।
480 ਹੋਏਗਾ।
ਹਾਂਜੀ।
480 ਤੇ ਨਹੀਂ ਹੋਇਆ ਯਾਰ।
480 ਹੋਇਆ ਜੀ।
ਪਹਿਲਾਂ ਕਿੰਨਾ ਸੀ ਤਾਂ 477। ਫਿਰ 3 ਫੁੱਟੀ ਭੇਜਿਆ ਤਾਂ ਇੰਨੇ ਟਾਈਮ 'ਚ?
ਨਹੀਂ।
ਹਾਂ।
480 ਹੋਇਆ ਵੀਰੇ।
ਉੱਪਰ ਚੱਕ। 477 ਕਹਿੰਦਾ ਸੀ ਉੱਥੇ, ਦਿਖਾ ਕਿੱਥੇ ਦੀ।
ਨਾ ਸੱਚ, 468।
ਸਟਾਰਟ ਹੋਣਾ ਜੀ।
ਕਿੰਨਾ ਸੀਗਾ?
468।
ਤੂੰ ਦੇਖ ਕੇ ਮਾੜਾ ਜਾ ਕੇ। ਚੱਕ ਸਾਡਾ। ਜਾਣ ਦੇ, ਹੌਲੀ ਚੱਲੀ ਹੁਣ।
470 ਹੋ ਗਏ।
ਪਹਿਲਾਂ ਆਪਾਂ ਇੰਦਰਾ 77 ਦੱਸੀ ਗਿਆ। ਇਹਦਾ ਫੁੱਟ ਦਾ ਉਰਾਂ ਪਰਾਂ ਹੋ ਜੂ, ਤੂੰ ਤਾਂ 10 ਫੁੱਟ ਦਾ ਕਰਤਾ ਕਪੜਾ। ਹੌਲੀ ਹੌਲੀ।
ਗਰਮੀ ਖਾ ਗਈ।
ਬਹੁਤ ਜੀ ਇਹਨਾਂ ਦਾ।
ਹਾਂ, ਹੋਰ ਹੌਲੀ ਚੱਲਾਂ।
ਚੱਲ ਚੱਲ। ਰੋਕ ਉਰੇ, ਕਿੰਨਾ ਹੋ ਗਿਆ? ਉੱਪਰ ਕਰੀਂ।
ਉਰੇ ਹੀ।
ਹਾਂ।
400 ਆਈ।
ਮੇਰਾ ਸਾਲਾ ਦਾ ਦੂਜੇ ਰੋਟ ਦੱਸ ਦਿਆ ਕਰ ਜਿੰਨੇ ਹੁੰਦੇ ਆ ਕੇ ਇੱਕ ਦੂਆ ਲਾ ਕੇ ਨਾਲ। ਚੌਕਾ ਦੱਸ ਦਿਆ ਕਰ, ਆਠਾ ਲੱਗਦਾ ਜ਼ੀਰੋ ਲਾ ਦਿਆ ਕਰ, ਜਿਹੜਾ ਹੁੰਦਾ ਉਹ ਅੱਖਰ ਦੱਸ ਦਿਆ ਕਰ। 68 ਤੇ 10 ਕਿੰਨਾ ਹੋ ਗਿਆ ਬਾਈ?
78।
68 ਤੇ 10।
78 ਤੇ 10।
88।
70 ਤੇ 10।
88, 88।
88।
20 ਫੁੱਟ ਹੋ ਗਿਆ ਨਾ।
ਹੂੰ।
88 ਹੈ ਨਾ। 15 ਫੁੱਟ ਸੱਲ ਦਾ ਪਾਇਆ ਹੋਇਆ ਚ। ਚੱਲ ਜਾਣ ਦੇ।
ਥੱਲੇ ਹੀ।
ਹਾਂ, ਹੌਲੀ ਹੌਲੀ ਚੱਲੀ ਚੱਲ। ਜਾਣ ਦੇ। ਉੱਪਰ ਕਰੀਂ ਮਾੜਾ ਜਿਹਾ। ਥੱਲੇ ਕਰ। ਕਿੰਨਾ ਹੋ ਗਿਆ ਉਰੇ ਦੱਸ।
485 ਹੋਇਆ ਜੀ ਇੱਦਾਂ ਹੀ।
ਚੱਲ ਜਾਣ ਦੇ। ਇਹ ਸੱਲ ਚੱਲ ਪਿਆ। ਹੌਲੀ ਚੱਲੀ। ਬੁੱਕੀ ਨਾਲ ਲਾਇਆ ਤੀ ਕਿ ਬਰਮੇ ਨਾਲ? ਰੋਕ।
ਬਰਮੇ ਵਾਲੀ ਨਾਲ ਹੀ ਲੱਗਿਆ।
ਪਾਏ ਨੇ ਬੱਟੇ ਵੀ ਤੇਰੇ ਪਾਏ।
ਹੂੰ।
ਬਰਮੇ ਨਾਲ ਲੱਗਿਆ ਹੈ?
ਹੂੰ।
ਥੱਲੇ ਕਰੀਂ। ਕਿੰਨਾ ਹੋ ਗਿਆ?
498 ਜੀ।
ਤਾਂ ਕਰ ਮਾੜਾ ਜਿਹਾ।
ਕੜਾ ਲਈ।
ਮਾੜਾ ਤਾਂ।
ਥੱਲੇ ਕਰ।
ਥੱਲੇ ਕਰ।
ਬਸ।
ਬਸ ਇੱਥੇ ਰੋ।
ਕੱਢ ਲਓ ਜੀ ਬਾਰੇ।
ਕੱਢ ਲਾ। ਚਲੋ ਜੀ, ਫਾਈਨਲੀ ਕੈਮਰਾ ਆਪਣਾ ਬਚ ਚੁੱਕਿਆ ਹੈਗਾ ਤੇ ਕਰਦੇ ਆ ਮਿਸਤਰੀਆਂ ਨਾਲ ਗੱਲਬਾਤ ਵੀ ਕੀ ਸੋਲਿਊਸ਼ਨ ਨਿਕਲੂ ਬੋਰ ਦਾ, ਤੇ ਕਰਦੇ ਆ ਧਾਰ ਧੂਰ ਇਕੱਠੀ ਹੋਣਾ ਆਪਣੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਸੀ ਲੋਹਾਖੇੜਾ ਜੀ ਅੱਜ ਆਪਣੇ।
ਹਾਂਜੀ।
ਤੇ ਜ਼ਿਲ੍ਹਾ ਸੰਗਰੂਰ ਆ, ਤੇ ਬੋਰ ਚੈੱਕ ਕਰਨ ਵਾਸਤੇ ਰੇਤਾ ਮਾਰਦਾ ਸੀ ਬਾਹਲਾ, ਤੇ ਲਵੇ ਇੱਕ ਬੋਰ ਲੱਗਿਆ ਹੋਇਆ ਸੀਗਾ ਤੇ ਉਹ ਬੋਰ ਥੱਲੇ ਬਾਏ ਤੁਰ ਗਿਆ ਸੀ, ਮੰਨ ਲਓ 20-25 ਫੁੱਟ ਥੱਲੇ ਵਗ ਗਿਆ ਜੀ ਧਰਤੀ ਦੇ ਵਿੱਚ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬਾਈਆਂ ਨੂੰ ਸ਼ੱਕ ਸੀ ਕਿ ਬੋਰ ਟੁੱਟ ਨਾ ਗਿਆ ਸਾਡਾ, ਇਸ ਲਈ ਸਾਨੂੰ ਕੈਮਰੇ ਲਈ ਮੰਨ ਲਓ ਚੈੱਕ ਕਿਹਾ ਸੀ ਵੀ ਬੋਰ ਚੈੱਕ ਕਰਨ ਵਾਸਤੇ।
ਠੀਕ ਹੈ ਜੀ।
ਤੇ ਅਸੀਂ ਅੱਜ ਪਹੁੰਚੇ ਸੀ 5/6/2025 ਨੂੰ ਬੋਰ ਚੈੱਕ ਕਰਨ ਵਾਸਤੇ, ਬੋਰ ਚੈੱਕ ਕਰ ਲਿਆ।
ਹਾਂਜੀ।
ਤੇ ਬਾਈਆਂ ਨੂੰ ਐ ਵੀ ਨਹੀਂ ਪਤਾ ਵੀ ਡੂੰਘਾ ਕਿੰਨਾ ਲੱਗਿਆ ਹੋਇਆ ਬੋਰ ਜੀ।
ਠੀਕ ਹੈ ਜੀ।
ਤੇ ਆਪਾਂ ਨੇ ਬੋਰ ਚੈੱਕ ਕਰਿਆ ਤੇ ਆਪਣਾ 468 ਫੁੱਟ ਦਾ ਪੱਕਾ ਪਾਈਪ ਪਿਆ ਹੈ, ਬਾਕੀ ਉਹਦੇ ਵਿੱਚ ਥੱਲੇ ਸੱਲ ਚ ਪਾਈਪ ਪਿਆ ਹੋਇਆ ਜੀ।
ਠੀਕ ਹੈ ਜੀ।
485 ਤੱਕ ਸੱਲ ਚ ਪਾਈਪ ਪਿਆ ਹੈ, ਬਾਕੀ ਥੱਲੇ ਜਿਹੜਾ ਸੀੜ ਹੈਗਾ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਥੱਲੇ ਮੰਨ ਲਓ ਕੈਵਿਟੀ ਹੈ, ਤੇ ਇਹ ਅਸੀਂ ਚੈੱਕ ਕਰਕੇ ਬਾਈ ਨੂੰ ਦੱਸਦੇ, ਇਹ 'ਚ ਵੱਟੇ ਪਾਏ ਨੇ ਬੋਰ 'ਚ, ਮੰਨ ਲਓ ਉਹਦੇ ਕਾਰਨ ਥੋੜ੍ਹਾ ਜਿਹਾ ਫਰਕ ਰਹਿੰਦਾ, ਗੈਪ ਗਿੱਠ ਕੁ ਦਾ ਗੈਪ ਰਹਿੰਦਾ ਹੈਗਾ।
ਠੀਕ ਹੈ ਜੀ।
ਤੇ ਬਾਕੀ ਇਹਨਾਂ ਨੂੰ ਦੱਸਤਾ ਬਾਈ ਚਲਾ ਲਓ, ਬਾਕੀ ਇਹਦਾ ਤਸੱਲੀ ਵਾਸਤੇ ਕੰਮ ਕਰ ਦਾਂਗੇ ਸਿਆਲ ਵਿੱਚ ਅੱਗੇ ਜੀ ਮੂਹਰੇ।
ਹਾਂਜੀ।
ਇਹ ਕਹਿੰਦੇ ਵੀ ਹੁਣ ਸਾਨੂੰ ਖਿੱਚਿਆ ਥੋੜ੍ਹੀ ਵੀ ਗਾਹਾਂ ਅੱਗੇ ਕੰਮ ਕਰਾ ਲਾਂਗੇ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ ਜੀ। ਤੇ ਇਹ ਤੋਂ ਬਾਅਦ ਹੁਣ ਕੋਈ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ ਹੈ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ 9781754490।
ਠੀਕ ਹੈ।
ਧੰਨਵਾਦ ਜੀ।